ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਸ੍ਰੀ ਮਹਲਾ ਪੰਜਵਾਂ ਵਾਰਿਸ ਲੋਕਾਂ ਦਾ ਇਕੰਕਾਰ ਸਤਿਗੁਰ ਪਰਸਾ ਸੋ ਲੋਕ ਅੰਤ ਪੁਰਨ ਮਦ ਪੁਰਨਾ ਅੰਤ ਪੁਰਨ ਪਰਮੇਸ਼ਵਰੇ ਸਿਮਰੰਤ ਸੰਤ ਸਬਤ ਰਾਮਣੰਗ ਨਨਕ ਅਗਨਸਨ ਜਗਦੀਸ਼ਵਰੇ ਅਦਪੁਰਨ ਮਦਪੁਰਨ ਅੰਤਪੁਰਨ ਪਰਮੇਸ਼ਵਰੇ ਸਿਮਰੰਤ ਸੰਤ ਸਰਬਤਰ ਰਮਣੰਗ ਨਾਨਕ ਅਗਨਸਨ ਜਗਦੀਸ਼ਵਰੇ ਪੇਖਨ ਸੁਨਨ ਸੁਨਾਵਨੋ ਮਨ ਮਹਿ ਗਿਰੜੀਏ ਸਾਚ ਪੂਰ ਰਹਿਓ ਸਰਬਤ੍ਰ ਮੇ ਨਾਨਕ ਹਰ ਅੰਗ ਰਾਚ ਹਰ ਇੱਕ ਨਿਰੰਜਨ ਗਾਇਏ ਸਭ ਅੰਦਰ ਸੋਈ ਕਰਨ ਕਾਰਨ ਸੰਵਰਥ ਪ੍ਰਭ ਜੋ ਕਰੇ ਸੋ ਹੋਈ ਥਨ ਮੇ ਥੱਪ ਥੱਪਦਾ بن نہیں کوئی khand brahmand patal deep rave sab dohi jis aap bujaye sab jisi nirmal jan sohi कंड ब्रह्मंड पाताल दीर रे में आ सब लोई जिस आप बुझ जाए सब जसी निर्मल जन सोई वाहि गुरु का साचा वाहि गुरु की फतेह